ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂਵਡਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسੋਂ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਵੇਂ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਾਹਮਣ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਾਹਮਣ ਅਫਸਫਦੂਲ ਸਿੰਘ ਚੰਦੂਵਡਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ ਥਾਣਾ ਕਾਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਹਾਂ ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਇਹ ਦੋਵਾਂ ਨੌਜਵਾਨਾਂ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਬਾਰਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਖੜੇ ਹੈ ਬਾਰਡਰ ਦੇ ਨਜ਼ਦੀਕ ਹੀ ਹੁੰਦੇ ਪਏ ਤੇ ਕੀ ਇਹਨਾਂ ਦੇ ਬੈਕਵਾਰਡ ਲਿੰਕ ਹੈ ਔਰ ਕੀ ਅੱਗੇ ਵੀ ਕੰਮ ਕਰਦੇ ਹੈ ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕਦਮਾ ਦਰਜ ਗਾਂ ਆਪਾ ਜੀ ਤਫਤੀਸ਼ ਜਿਹੜੀ ਕਰ ਰਹੇ ਹੈ ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ ਲੱਗਦਾ ਹੈ ਕਿ ਇਹ ਰੋਇਨ ਸੀਮਾ ਪਾਰ ਤੋਂ ਹੀ ਆਈ ਹੈ ਥਰੂ ਡਰੋਨ ਆਈ ਹੋਈ ਹੈ ਹਾਂਜੀ ਹਾਂਜੀ ਇਹ ਕਲੀਅਰ ਹੈ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂਬੜਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسੋਂ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਵੇਂ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਨ ਅਫਸਰ ਦੂਲ ਸਿੰਘ ਚੰਦੂਬੜਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ पकड़े ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ थाना ਕਾਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਹਾਂ ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਇਹ ਦੋਵਾਂ ਨੌਜਵਾਨਾਂ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਬਾਰਡਰ ਦੇ ਨਜ਼ਦੀਕ 1 ਕਿਲੋਮੀਟਰ ਪਿੱਛੋਂ ਫੜੇ ਗਏ ਬਾਰਡਰ ਦੇ ਨਜ਼ਦੀਕ ਹੀ ਹੁੰਦੇ ਪਏ ਤੇ ਕੀ ਇਹਨਾਂ ਦੇ ਬੈਕਵਾਰਡ ਲਿੰਕ ਹੈ ਔਰ ਕੀ ਅਗਵੇ ਵੀ ਕੰਮ ਕਰਦੇ ਹੈ ਨਹੀਂ ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕਦਮਾ ਦਰਜ ਗਾਂ ਆਪਾ ਜੀ ਤਫਤੀਸ਼ ਜਿਹੜੀ ਕਰ ਰਹੇ ਹੈ ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ ਲੱਗਦਾ ਹੈ ਕਿ ਇਹ ਰੋਇਨ ਸੀਮਾ ਪਾਰ ਤੋਂ ਹੀ ਆਈ ਹੈ ਥਰੂ ਡਰੋਨ ਆਈ ਹੋਏਗੀ ਹਾਂਜੀ ਹਾਂਜੀ ਇਹ ਕਲੀਅਰ ਆ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂਬੜਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسਵਰ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਵੇਂ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸੰਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸੰਨ ਅਫਸਰ ਦੂਲ ਸਿੰਘ ਚੰਦੂਬੜਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ पकड़े ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ थाना ਗਾਲਾਨੌਰ ਚ ਮੁਕਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਆ ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਇਹ ਦੋਵਾਂ ਨੌਜਵਾਨਾਂ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਬਾਰਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਫੜੇ ਗਏ ਬਾਰਡਰ ਦੇ ਨਜ਼ਦੀਕ ਹੀ ਹੁੰਦੇ ਪਏ ਤੇ ਕੀ ਇਹਨਾਂ ਦੇ ਬੈਕਗਰਾਉਂਡ ਲਿੰਕ ਹੈ ਔਰ ਕੀ ਅਗਵੇ ਵੀ ਕੰਮ ਕਰਦੇ ਹੈ ਨਹੀਂ ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕਦਮਾ ਦਰਚ ਗਾਂ ਆਪਾ ਜੀ ਤਫਤੀਸ਼ ਜਿਹੜੀ ਕਰ ਰਹੇ ਹੈ ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ ਲੱਗਦਾ ਹੈ ਕਿ ਹੀਰੋਇਨ ਸੀਮਾ ਬਾੜ ਤੋਂ ਹੀ ਆਈ ਹੈ ਥਰੂ ਡਰੋਨ ਆਈ ਹੋਵੇਗੀ ਹਾਂਜੀ ਹਾਂਜੀ ਇਹ ਕਲੀਅਰ ਹੈ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂੜਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسੋਂ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਉਹੀ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਨ ਅਫਸਰ ਦੂਲ ਸਿੰਘ ਚੰਦੂੜਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ थाना ਕਾਲਾਨੌਰ ਚ ਮੁਕਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਆ ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਇਹ ਦੋਵਾਂ ਨੌਜਵਾਨਾਂ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਬਾਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਖੜੇ ਹੈ ਬਾਡਰ ਦੇ ਨਜ਼ਦੀਕ ਹੀ ਹੁੰਦੇ ਪਏ ਤੇ ਕੀ ਇਹਨਾਂ ਦੇ ਬੈਕਗਰਾਉਂਡ ਲਿੰਕ ਹੈ ਔਰ ਕੀ ਅੱਗੇ ਵੀ ਕੰਮ ਕਰਦੇ ਹੈ ਨਹੀਂ ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕਦਮਾ ਦਰਜ ਗਾਂ ਆਪਾ ਜੀ ਤਫਤੀਸ਼ ਜਿਹੜੀ ਕਰ ਰਹੇ ਹੈ ਜੋ ਅਗਲੀ ਤਫਤੀਸ਼ ਜਾਊਗੀ ਸਾਰੀ ਗੱਲ ਲੱਗਦਾ ਹੈ ਕਿ ਹੀਰੋਇਨ ਸੀਮਾ ਬਾੜ ਤੋਂ ਹੀ ਆਈ ਹੈ ਥਰੂ ਡ੍ਰੋਨ ਆਈ ਹੋਏ ਦੀ ਹਾਂਜੀ ਹਾਂਜੀ ਇਹ ਕਲੀਅਰ ਹੈ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂਵਡਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسਵਰ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਉਹੀ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਾਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਾਨ ਅਫਸਰਦੂਲ ਸਿੰਘ ਚੰਦੂਵਡਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ ਤਾਣਾ ਕਾਲਾ ਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਆ ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਇਹ ਦੋਵਾਂ ਨੌਜਵਾਨਾਂ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਬਾਰਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਖੜੇ ਹੈ ਬਾਰਡਰ ਦੇ ਨਜ਼ਦੀਕ ਹੀ ਹੁੰਦੇ ਫੇਰੇ ਤੇ ਕੀ ਇਹਨਾਂ ਦੇ ਬੈਕਗਰਾਉਂਡ ਲਿੰਕ ਹੈ ਔਰ ਕੀ ਅੱਗੇ ਵੀ ਕੰਮ ਕਰਦੇ ਹੈ ਨਹੀਂ ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮਕਦਮਾ ਦਰਜ ਗਾਂਪਾ ਜੀ ਤਫਤੀਸ਼ ਜਿਹੜੀ ਕਰ ਰਹੇ ਹੈ ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ ਲੱਗਦਾ ਹੈ ਕਿ ਇਹ ਰੋਇਨ ਸੀਮਾ ਪਾਰ ਤੋਂ ਹੀ ਆਈ ਹੈ ਥਰੂ ਡਰੋਨ ਆਈ ਹੋਈ ਹੈ ਜੀ ਹਾਂਜੀ ਹਾਂਜੀ ਇਹ ਕਲੀਅਰ ਹੈ